ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਇੰਪੋਰਟੈਂਟ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਪਹਿਲੀਆਂ ਪੰਜ ਜਿਹੜੀਆਂ ਟੌਪ ਦੀਆਂ ਪੰਜ ਅਕੈਡਮੀਆਂ ਜਿਹੜੇ cricket ਦੀਆਂ, ਜਿਹਦੇ ਵਿੱਚ ਤੁਸੀਂ ਆਪਦੇ ਬੱਚੇ ਨੂੰ ਭੇਜ ਕੇ ਜਾਂ ਤੁਸੀਂ ਆਪ ਜਾ ਕੇ ਇੱਕ ਚੰਗੇ ਲੈਵਲ ਦੇ ਕ੍ਰਿਕਟਰ ਪਲੇਅਰ ਬਣ ਸਕਦੇ ਹੋ, ਜਿਹਦੇ ਨਾਲ ਤੁਸੀਂ ਅੱਗੇ ਆਪਦੇ ਆਪ ਨੂੰ ਆਈ ਪੀ ਐਲ ਦੇ ਵਿੱਚ ਜਾਂ ਇੰਟਰਨੈਸ਼ਨਲ cricket ਦੇ ਵਿੱਚ ਤੁਸੀਂ ਖੇਡ ਸਕਦੇ ਹੋ। ਉਹ ਅਕੈਡਮੀਆਂ ਦੇ ਵਿੱਚੋਂ ਪਹਿਲਾਂ ਹੀ ਬੱਚੇ ਬਹੁਤ ਜ਼ਿਆਦਾ ਆਈ ਪੀ ਐਲ ਦੇ ਵਿੱਚ ਸਿਲੈਕਟ ਹੋ ਚੁੱਕੇ ਹੈ ਤੇ ਇੰਟਰਨੈਸ਼ਨਲ ਮੈਚ ਵੀ ਖੇਡ ਚੁੱਕੇ ਹੈ। ਰਾਂਜੀ ਮੈਚ ਜਾਂ ਕਿੰਨੇ ਵੀ ਹੋਰ ਤਰ੍ਹਾਂ ਦੇ ਜਿੰਨੇ ਵੀ ਕੱਪ ਹੁੰਦੇ ਇੰਡੀਆ ਲੈਵਲ ਦੇ, ਉਹ ਸਾਰੇ ਕੱਪ ਖੇਡਦੇ ਆ। ਤਾਂ ਆਜੋ ਆਪਾਂ ਤੁਹਾਨੂੰ ਉਹਨਾਂ ਦੱਸਦੇ ਹਾਂ ਅਕੈਡਮੀਆਂ ਬਾਰੇ, ਤੇ ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਸ਼ੇਅਰ ਕਰ ਦਿਓ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਕੇ ਦੱਸਿਓ, ਅਸੀਂ ਇਦਾਂ ਦੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹਾਂਗੇ। ਤਾਂ ਆਜੋ, ਸਭ ਤੋਂ ਪਹਿਲੀ ਅਕੈਡਮੀ ਹੈ harbhajansingh, ਜੋ ਕਿ ਬਹੁਤ ਹੀ ਮਸ਼ਹੂਰ ਕ੍ਰਿਕਟਰ ਰਹੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤਾਂ ਉਹਨਾਂ ਦੀ ਜਿਹੜੀ ਅਕੈਡਮੀ ਹੈ ਜਲੰਧਰ ਦੇ ਵਿੱਚ ਪਾਈ ਜਾਂਦੀ ਹੈ। ਤਾਂ ਤੁਸੀਂ ਉੱਥੇ ਜਾ ਕੇ ਆਪਦੇ ਬੱਚੇ ਦੇ ਟਰਾਇਲ ਦੇ ਕੇ, ਤਾਂ ਤੁਸੀਂ ਉਹਨਾਂ ਦੇ ਵਿੱਚ ਫੀਸ ਵਗੈਰਾ ਸਾਰਾ ਕੁਝ ਪੁੱਛ ਕੇ ਤੁਸੀਂ ਉੱਥੇ ਆਪਦੇ ਬੱਚੇ ਨੂੰ ਤੁਸੀਂ ਲਾ ਸਕਦੇ ਹੋ, ਜਿਹਦੇ ਨਾਲ ਕਿ ਉਹ ਵਧੀਆ ਸਕਿੱਲ ਇੰਪਰੂਵ ਕਰ ਸਕੇ ਤੇ ਨਾਲ ਦੀ ਨਾਲ ਤੁਸੀਂ ਅੱਗੇ ਵੀ ਹੋਰ ਕੁਝ ਵੀ ਕਰ ਸਕੋ। ਤਾਂ ਦੂਸਰੇ ਨੰਬਰ ਤੇ ਜੋ ਅਕੈਡਮੀ ਆ ਜਾਂਦੀ ਹੈ, ਉਹ ਆ ਜਾਂਦੀ ਹੈ yograj singh ਦੀ ਅਕੈਡਮੀ, ਜੋ ਕਿ ਚੰਡੀਗੜ੍ਹ ਦੇ ਵਿੱਚ ਡੀਏਵੀ ਕਾਲਜ ਦੇ ਵਿੱਚ ਵੱਡੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਾਈ ਜਾਂਦੀ ਆ। ਉਹ ਤੁਸੀਂ ਅਕਸਰ ਵੀਡੀਓ ਦੇਖਦੇ ਰਹਿੰਦੇ ਹੋ, ਯੋਗਰਾਜ ਕਿੱਡੇ ਤਕੜੇ ਪਲੇਅਰ ਆਪ ਰਹੇ ਆ ਤਾਂ ਕਿੱਡੇ ਤਕੜੇ ਕੋਚ ਆ। ਤੁਸੀਂ yuvrajsingh ਤੋਂ ਅੰਦਾਜ਼ੇ ਲਾ ਸਕਦੇ ਹੋ, ਤੁਸੀਂ abhisheksharma ਤੋਂ ਅੰਦਾਜ਼ੇ ਲਾ ਸਕਦੇ ਹੋ, ਤੁਸੀਂ ਸ਼ੁਭਮਨ ਗਿੱਲ ਤੋਂ ਅੰਦਾਜ਼ੇ ਲਾ ਸਕਦੇ ਹੋ। ਤਾਂ ਤੁਸੀਂ ਉੱਥੇ ਆਪਦੇ ਬੱਚੇ ਨੂੰ ਭੇਜ ਸਕਦੇ ਹੋ ਤੇ ਇੱਕ ਚੰਗਾ ਕ੍ਰਿਕਟਰ ਤੁਸੀਂ ਬਣਾ ਸਕਦੇ ਹੋ। ਔਰ ਤੀਸਰੇ ਨੰਬਰ ਤੇ ਆ ਜਾਂਦੀ ਆ ਪਠਾਨ ਬ੍ਰਦਰਸ, ਪਠਾਨ ਬ੍ਰਦਰ ਯੂਸਫ ਪਠਾਨ ਤੇ ਇਰਫਾਨ ਪਠਾਨ। ਇਹ ਵੀ ਤੁਹਾਨੂੰ ਪਤਾ ਵੀ ਕਿੰਨੇ ਚੰਗੇ ਪਲੇਅਰ ਰਹੇ ਆ ਤਾਂ ਕਿੰਨੇ ਟੌਪ ਦੇ ਰਹੇ ਆ। ਤਾਂ ਇਹਨਾਂ ਨੇ ਵੀ ਪੰਜਾਬ ਦੇ ਵਿੱਚ ਆਪਣੀ ਇੱਕ ਅਕੈਡਮੀ ਖੋਲੀ ਹੋਈ ਹੈ ਲੁਧਿਆਣੇ ਦੇ ਵਿੱਚ। ਤੇ ਤੁਸੀਂ ਇਹਨਾਂ ਕੋਲੇ ਵੇ- ਭੇਜ ਕੇ ਵੀ ਬੱਚੇ ਨੂੰ ਇ- ਇੱਥੇ ਪ੍ਰੈਕਟਿਸ ਕਰਵਾ ਸਕਦੇ ਹੋ, ਤਾਂ ਇੱਥੇ ਇੱਕ ਚੰਗਾ ਪਲੇਅਰ ਤੁਸੀਂ cricket ਦਾ ਬਣਾ ਸਕਦੇ ਹੋਗੇ। ਤਾਂ ਚੌਥੇ ਨੰਬਰ ਤੇ ਅਕੈਡਮੀ ਆ ਜਾਂਦੀ ਹੈ ਕਾਲਸੀ cricket academy, ਜਿਹੜੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਪਾਈ ਜਾਂਦੀ ਹੈ। ਇਹ cricket ਦੇ ਨਾਲ ਨਾਲ ਬੱਚੇ ਦੇ ਬੋਡੀ ਨੂੰ ਉਹ ਡਿਵੈਲਪਮੈਂਟ ਡਿਵੈਲਪਮੈਂਟ ਕਰਦੇ ਆ, ਆਲ ਰਾਊਂਡ ਅਬਿਲਿਟੀ ਪੈਦਾ ਕਰਦੇ ਆ, ਤਾਂ ਕਿ ਬੱਚਾ cricket ਦੇ ਨਾਲ ਨਾਲ ਇੱਕ ਚੰਗਾ ਪਲੇਅਰ, ਚੰਗਾ ਇਨਸਾਨ ਬਣ ਸਕੇ। ਤਾਂ ਇੱਥੇ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਕੁਝ ਚੰਗਾ ਤੇ ਸਿਕਿਉਰਿਟੀ ਦਾ ਵੀ ਖਾਸ ਪ੍ਰਬੰਧ ਹੈ। ਤਾਂ ਇੱਥੇ ਵੀ ਤੁਸੀਂ ਆ ਕੇ ਬੱਚੇ ਨੂੰ ਚੰਗੀ ਤਰ੍ਹਾਂ cricket ਦੇ ਵਿੱਚ ਭੇਜ ਸਕਦੇ ਹੋ। ਇੱਕ Kirat academy ਆ ਗਈ ਮੋਹਾਲੀ ਦੇ ਵਿੱਚ। ਇਹ ਇੱਥੇ ਐਨ I S coach ਮਿਲ ਜਾਂਦੇ ਆ ਬੱਚੇ ਵਾਸਤੇ, ਜਿੱਥੇ ਬਹੁਤ ਸੋਹਣਾ ਗਰਾਊਂਡ ਮਿਲ ਜਾਂਦਾ ਹੈ, ਜਿੱਥੇ ਕਿ ਬਾਹਰੋਂ ਇੰਟਰਨੈਸ਼ਨਲ ਪਲੇਅਰਾਂ ਨੂੰ ਬੁਲਾ ਕੇ ਜਾਂ ਨੈਸ਼ਨਲ ਚੰਗੇ ਪਲੇਅਰ ਬੁਲਾ ਕੇ ਉਹਨਾਂ ਦੀ ਗੱਲਬਾਤ ਕਰਾਈ ਜਾਂਦੀ ਹੈ, ਕਿੱਦਾਂ ਖੇਡਣਾ, ਕੀ ਕਰਨਾ। ਤਾਂ ਤੁਸੀਂ ਬੱਚੇ ਨੂੰ ਇੱਥੇ ਵੀ ਭੇਜ ਸਕਦੇ ਹੋ। ਪੰਜਾਬ ਦੇ ਵਿੱਚ ਇੱਕ ਰੋਇਲ ਸਟੰਪਸ ਅਕੈਡਮੀ ਆ ਜਾਂਦੀ ਹੈ, ਜਿਹੜੀ ਕਿ ਜਲੰਧਰ ਦੇ ਵਿੱਚ ਬਣੀ ਆ। ਤਾਂ ਉੱਥੇ ਵੀ ਐਨ I S coach ਬੱਚੇ ਨੂੰ ਮਿਲ ਜਾਂਦੇ ਆ ਚੰਗੇ cricket ਦੀ ਆਪਦੀ ਕੀ ਨਿਖਾਰਨ ਵਾਸਤੇ, ਆਪਦੀ ਸਕਿੱਲਸ ਨੂੰ ਇੰਪਰੂਵ ਕਰਨ ਵਾਸਤੇ। ਤਾਂ ਜਿੱਥੇ ਕਿ ਬਹੁਤ ਸਾਰੀਆਂ ਗੇਮਾਂ ਵਾਸਤੇ ਟਰਾਇਲ ਵੀ ਵਗੈਰਾ ਹੁੰਦੇ ਰਹਿੰਦੇ ਆ। ਤੁਸੀਂ ਬੱਚੇ ਨੂੰ ਉੱਥੇ ਵੀ ਤੁਸੀਂ ਆਪਦੇ ਐਡਮਿਸ਼ਨ ਕਰਵਾ ਸਕਦੇ ਆ। ਉਸ ਤੋਂ ਬਾਅਦ ਸੀਪੀ cricket academy ਲੁਧਿਆਣੇ ਦੇ ਵਿੱਚ ਆ ਜਾਂਦੀ ਆ। ਉਹ ਵੀ ਉੱਥੇ ਵੀ ਐਨ ਐਸ ਕੋਚ ਮਿਲ ਜਾਂਦੇ ਬੱਚੇ ਵਾਸਤੇ, ਜੋ ਕਿ ਉੱਥੋਂ ਦੇ ਕੋਚ ਆ ਪਹਿਲਾਂ ਹੀ ਰਣਜੀ ਟਰਾਫੀ, ਵਿਜੇ ਹਜ਼ਾਰੇ ਟਰਾਫੀ ਵਰਗੇ ਮੈਚ ਜਿਹੜੇ ਖੇਡ ਚੁੱਕੇ ਆ, ਤਾਂ ਉਹ ਬੱਚੇ ਨੂੰ ਟ੍ਰੇਨਿੰਗ ਕਰਾਉਂਦੇ ਆ। ਤਾਂ ਸੀਪੀ cricket academy ਦੇ ਵਿੱਚ ਨਾਲ ਨਾਲ ਨਾਈਟ ਪ੍ਰੈਕਟਿਸ ਵੀ ਬੱਚੇ ਵਾਸਤੇ ਅਵੇਲੇਬਲ ਹੈ। ਜੇ ਬੱਚੇ ਨੇ ਨਾਈਟ ਪ੍ਰੈਕਟਿਸ ਕਰਨੀ ਤਾਂ ਉੱਦਾਂ ਵੀ ਕਰਾਈ ਜਾਂਦੀ ਹੈ। ਤਾਂ ਇਸ ਤਰ੍ਹਾਂ ਦੀਆਂ ਹੀ ਹੋਰ ਵੀ cricket ਅਕੈਡਮੀਆਂ ਨੇ ਹੈ ਜਿਹੜੇ ਕਿ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ। ਤਾਂ ਜਿਹੜੇ ਟੌਪ ਦੀਆਂ ਅਕੈਡਮੀਆਂ ਨੇ, ਇੱਥੋਂ ਬੱਚੇ ਨੂੰ ਨਿਖਾਰਿਆ ਜਾਂਦਾ ਪੂਰਾ ਔਰ ਅੱਗੇ ਟਰਾਇਲ ਵਗੈਰਾ ਵਿੱਚ ਭੇਜਿਆ ਜਾਂਦਾ ਹੈ, ਜਿਹੜੇ ਕਿ ਆਪਣੇ ਨੈਸ਼ਨਲ ਲੈਵਲ ਦੇ ਤੇ ਇੰਟਰਨੈਸ਼ਨਲ ਲੈਵਲ ਦੇ ਮੈਚ ਹੁੰਦੇ ਆ, ਜਿਸ ਦੇ ਵਿੱਚ ਬੱਚਾ ਆਪਦੇ ਟੈਲੈਂਟ ਨੂੰ ਅੱਗੇ ਦਿਖਾ ਕੇ ਤਾਂ ਅੱਗੇ ਆਪਦਾ ਜਿਹੜਾ ਭਵਿੱਖ ਬਣਾ ਸਕੇ। ਤਾਂ ਤੁਸੀਂ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।